ਤੇ ਇੱਕ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਐਂਬੂਲੈਂਸ ਨੂੰ ਰਾਹ ਬਣਾਉਂਦੇ ਸਮੇਂ ਕਾਰ ਅਤੇ ਬਾਈਕ ਦੀ ਟੱਕਰ ਹੋਈ ਹੈ ਅਤੇ ਇਹ ਪੂਰਾ ਹਾਦਸਾ ਸਾਹਮਣੇ ਜਾ ਰਹੀ ਕਾਰ ਦੇ ਕੈਮਰੇ ਵਿੱਚ ਰਿਕਾਰਡ ਹੋ ਗਿਆ ਹੈ। ਜੀ ਹਾਂ, ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਫਲਾਈਓਵਰ ਦੇ ਉੱਪਰ ਐਂਬੂਲੈਂਸ ਜਾ ਰਹੀ ਹੈ ਅਤੇ ਜਿਵੇਂ ਹੀ ਐਂਬੂਲੈਂਸ ਕਾਰ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਕਾਰ ਵਾਲਾ ਇਸ ਐਂਬੂਲੈਂਸ ਨੂੰ ਰਾਹ ਦੇਣ ਦੀ ਕੋਸ਼ਿਸ਼ ਕਰਦਾ ਹੈ। ਇਸ ਦੌਰਾਨ ਕਾਰ ਸਾਹਮਣੇ ਜਾ ਰਹੇ ਬਾਈਕ ਸਵਾਰ ਨਾਲ ਟਕਰਾ ਜਾਂਦੀ ਹੈ। ਬਾਈਕ ਸਵਾਰ ਬੁਰੀ ਤਰ੍ਹਾਂ ਨਾਲ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦਾ ਹੈ। ਇਸ ਦੌਰਾਨ ਕਾਰ ਵੀ ਪਲਟ ਜਾਂਦੀ ਹੈ, ਪਰ ਦੂਜੇ ਪਾਸੇ ਐਂਬੂਲੈਂਸ ਦੀ ਵੀ ਇਸ ਕਾਰ ਨਾਲ ਟੱਕਰ ਵੱਜਦੀ ਹੈ, ਜਿਸ ਤੋਂ ਬਾਅਦ ਪੂਰਾ ਟ੍ਰੈਫਿਕ ਥਾਂ ਤੇ ਹੀ ਰੁਕ ਜਾਂਦਾ ਹੈ। ਉਧਰ ਇਹ ਤਸਵੀਰਾਂ ਸਾਹਮਣੇ ਜਾ ਰਹੀ ਕਾਰ ਦੇ ਕੈਮਰੇ ਵਿੱਚ ਕੈਦ ਹੋ ਗਈਆਂ ਨੇ, ਜੋ ਕਿ 19 ਅਗਸਤ ਯਾਨੀ ਕਿ ਭਲਕੇ ਦੀਆਂ ਦੱਸੀਆਂ ਜਾ ਰਹੀਆਂ ਨੇ।
Where you can go and have a coffee or things like that. So I met Alcaraz there at the food counter, and I think I spoke to him. Where you can go and have a coffee or things like that. So I met Alcaraz there at the food counter, and I think I spoke to him.
ਦਰਅਸਲ ਇਹ ਪੂਰਾ ਮਾਮਲਾ ਬੈਂਗਲੁਰੂ ਦੇ ਇਲੈਕਟ੍ਰੋਨਿਕ ਸਿਟੀ ਫਲਾਈਓਵਰ ਤੇ ਵਾਪਰਿਆ ਹੈ, ਜਿੱਥੇ ਕਿ ਐਂਬੂਲੈਂਸ ਨੂੰ ਰਾਹ ਦਿੰਦੇ ਸਮੇਂ ਕਾਰ ਸਵਾਰ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਦੌਰਾਨ ਉਸ ਦੀ ਕਾਰ ਸਾਹਮਣੇ ਜਾ ਰਹੀ ਬਾਈਕ ਨਾਲ ਟਕਰਾ ਜਾਂਦੀ ਹੈ। ਦਿਲ ਦਹਿਲਾ ਦੇਣ ਵਾਲਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਹ ਜਾਨਲੇਵਾ ਹਾਦਸਾ ਇਲੈਕਟ੍ਰੋਨਿਕ ਸਿਟੀ ਫਲਾਈਓਵਰ ਬੰਗਲੌਰ 'ਚ ਵਾਪਰਿਆ ਹੈ। ਦਰਅਸਲ ਇਸ ਦੌਰਾਨ ਕਾਰ ਪਲਟ ਗਈ, ਉੱਥੇ ਹੀ ਬਾਈਕ ਸਵਾਰ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ। ਉਸ ਦੀ ਬਾਈਕ ਵੀ ਪੂਰੀ ਤਰ੍ਹਾਂ ਚਕਨਾਚੂਰ ਹੋ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਸਾਹਮਣੇ ਜਾ ਰਹੀ ਕਾਰ ਦੇ ਡੈਸ਼ ਕੈਮ ਵਿੱਚ ਰਿਕਾਰਡ ਹੋ ਗਈਆਂ ਨੇ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜਦੋਂ ਐਂਬੂਲੈਂਸ ਲੰਘਣ ਦੀ ਕੋਸ਼ਿਸ਼ ਕਰਦੀ ਹੈ, ਇਸ ਦੌਰਾਨ ਕਾਰ ਸਵਾਰ ਇਸ ਐਂਬੂਲੈਂਸ ਨੂੰ ਰਸਤਾ ਦੇਣ ਦੇ ਚੱਕਰ ਵਿੱਚ ਸਾਹਮਣੇ ਜਾ ਰਹੇ ਬਾਈਕ ਸਵਾਰ ਨੂੰ ਟੱਕਰ ਮਾਰ ਦਿੰਦਾ ਹੈ। ਹਾਲਾਂਕਿ ਇਸ ਦੌਰਾਨ ਇਹ ਬਾਈਕ ਸਵਾਰ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ, ਜਦਕਿ ਇਸ ਤੋਂ ਬਾਅਦ ਤੁਰੰਤ ਸਾਰਾ ਟ੍ਰੈਫਿਕ ਜਾਮ ਹੋ ਜਾਂਦਾ ਹੈ। ਉਧਰ ਇਹ ਸਾਰੀਆਂ ਤਸਵੀਰਾਂ ਸਾਹਮਣੇ ਜਾ ਰਹੀ ਕਾਰ ਵਿੱਚ ਰਿਕਾਰਡ ਹੋਈਆਂ ਨੇ। ਇਸ ਦੌਰਾਨ ਕਾਰ ਰੁਕ ਜਾਂਦੀ ਹੈ ਅਤੇ ਇਸ ਦੇ ਪਿੱਛੇ ਜਾ ਰਿਹਾ ਇੱਕ ਹੋਰ ਬਾਈਕ ਸਵਾਰ ਵੀ ਉਸੇ ਸਮੇਂ ਰੁਕ ਜਾਂਦਾ ਹੈ। ਹਾਲਾਂਕਿ ਇਸ ਪੂਰੇ ਮਾਮਲੇ ਵਿੱਚ ਗਲਤੀ ਕਿਸ ਦੀ ਸੀ, ਇਹ ਤਾਂ ਨਹੀਂ ਕਿਹਾ ਜਾ ਸਕਦਾ, ਪਰ ਇਹ ਜਾਨਲੇਵਾ ਘਟਨਾ ਵਾਪਰੀ ਹੈ, ਜਿਸ ਵਿੱਚ ਕਿ ਬਾਈਕ ਸਵਾਰ ਅਤੇ ਕਾਰ ਸਵਾਰ ਲੋਕ ਜ਼ਖਮੀ ਹੋ ਗਏ ਨੇ। Bureau report, Central Punjab TV.